ਦੋਸਤੋ, ਪੰਜਾਬੀ ਦਾ ਇੱਕ ਬਹੁਤ ਹੀ ਸਤਿਕਾਰਯੋਗ ਚਿਹਰਾ ਆ, ਨੌਜਵਾਨ ਚਿਹਰਾ ਹੈ ਗੁਰਦਾਸ ਸੰਧੂ। ਲਿਖਦੇ ਵੀ ਨੇ, ਗਾਉਂਦੇ ਵੀ ਨੇ, ਪੰਜਾਬੀ ਅਖਾੜਿਆਂ ਦੀ ਸ਼ਾਨ ਵੀ ਨੇ। ਪਿੱਛੇ ਜਿਹੇ ਉਹਨਾਂ ਦੀ ਇੱਕ ਕਿਤਾਬ ਆਈ ਪੰਜਾਬੀਅਤ, ਮੈਂ ਪੜ੍ਹ ਰਿਹਾ ਸੀਗਾ। ਇਹਦੇ ਵਿੱਚ ਕੁਝ ਇੱਕ ਉਹਨਾਂ ਨੇ ਦੇਸੀ ਨੁਸਖੇ ਜਿਹੜੇ ਹੈਗੇ ਨੇ, ਇੱਕ ਉਹਨਾਂ ਨੇ ਡਿਟੇਲ ਦਿੱਤੀ ਹੈ। ਮੇਰਾ ਦਿਲ ਕੀਤਾ ਕਿ ਤੁਹਾਡੇ ਸਾਰਿਆਂ ਨਾਲ ਇਹ ਸਾਂਝੇ ਕੀਤੇ ਜਾਣ। 2 ਕੁ ਮਿੰਟ ਦੀ ਵੀਡੀਓ, ਬੜੀ ਧਿਆਨ ਨਾਲ ਸੁਣਨਾ। ਉਹ ਲਿਖਦੇ ਨੇ, ਕਹਿੰਦੇ, ਹਲਦੀ ਹੈ ਚੰਗੀ ਟੁੱਟੇ ਭੱਜੇ ਅੰਗ ਨੂੰ, ਸ਼ਹਿਦ ਤੇ ਮਲੱਠੀ ਛੱਡਦੇ ਨੀ ਖੰਘ ਨੂੰ। ਕੋਸਾ ਕੋਸਾ ਦੁੱਧ ਪੀਤਾ ਚੰਗਾ ਰਾਤ ਨੂੰ, ਕੌਂਚ ਚਿੱਟੀ ਮੂਸਲੀ ਮਰਦ ਜਾਤ ਨੂੰ। ਸ਼ਹਿਦ ਤੇ ਲਸਣ ਸ਼ਿਲਾਜੀਤ ਵਰਗੇ, ਚਾੜ੍ਹਦੇ ਜਵਾਨੀ ਜਿਹਦੇ ਅੰਗ ਠਰਦੇ। ਲੈਚੀ ਖਾਓ ਆਉਂਦੀ ਜੇ ਹਵਾੜ ਮੁਸ਼ਕੀ, ਨਾਰੀਅਲ ਚੱਕਦੇ ਹੱਡਾਂ ਦੀ ਖੁਸ਼ਕੀ। ਖੀਰਾ ਖਾਣਾ ਚੰਗਾ ਕੰਨਿਆ ਕੁਆਰੀ ਨੂੰ, ਚੰਗੀ ਅਜ਼ਮੈਣ ਪੇਟ ਦੀ ਬਿਮਾਰੀ ਨੂੰ। ਲੂਣ ਦੇ ਗਰਾਰੇ ਜੇ ਖਰਾਬ ਆਵਾਜ਼ ਹੈ, ਵੀਟ ਗਰਾਸ ਕੈਂਸਰ ਦਾ ਇਲਾਜ ਹੈ। ਜੌਂ ਦਾ ਆਟਾ ਨਿੰਬੂ ਚੰਗਾ ਏ ਮੋਟਾਪੇ ਤੋਂ, ਕਮਰ ਕਸ ਗੂੰਦ ਢੂਈ ਦੇ ਕਲਾਪੇ ਤੋਂ। ਰੋਟੀ ਨਾਲ ਔਲਾ ਹੈ ਵਧਾਉਂਦਾ ਭੁੱਖ ਨੂੰ, ਤੋੜੇ ਅਮਰੂਦ ਕਬਜੀ ਦੇ ਦੁੱਖ ਨੂੰ। ਗੂੰਦ ਕਤੀਰਾ ਚੰਗਾ ਨਕਸੀਰ ਤੋਂ, ਐਲੋਵੀਰਾ ਲਾਹੇਵੰਦ ਬਵਾਸੀਰ ਤੋਂ। ਬਰਫ਼ ਮਲੀ ਚੰਗੀ ਸੋਜ ਲੰਗ ਵਾਲੇ ਨੂੰ, ਫੀਮ ਚੰਗੀ ਕਹਿੰਦੇ ਅਧਰੰਗ ਵਾਲੇ ਨੂੰ। ਹਿੰਗ ਚੰਗੀ ਟੁੱਟਦੇ ਜੇ ਹੱਡ ਪੈਰ ਆ, ਸ਼ੂਗਰ ਦਾ ਇਲਾਜ ਤੜਕੇ ਦੀ ਸੈਰ ਆ। ਛੋਲਿਆਂ ਦੇ ਦਾਣੇ ਨਾਲ ਗੁੜ ਦੀ ਡਲੀ, ਦੇਸੀ ਪੱਕਾ ਇਲਾਜ ਆਉਣੋਂ ਹਟ ਜੇ ਨਲੀ। ਨਿੰਮ ਗੁਣਕਾਰੀ ਹੁੰਦੀ ਫੱਟ ਰਾਧ ਤੋਂ, ਕੌੜ ਤੁੰਮੇ ਬੜੇ ਚੰਗੇ ਵਾਈਵਾਦ ਤੋਂ। ਕੀੜਾ ਲੱਗਾ ਜਾੜ੍ਹ 'ਚ ਤਾਂ ਲੌਂਗ ਚੱਬੀਏ, ਲੱਗੇ ਜੇ ਜਲਾਬ ਤਾਂ ਅਨਾਰ ਲੱਭੀਏ। ਤੁਲਸੀ ਦਾ ਤੇਲ ਆਯੁਰਵੇਦ ਮੰਨਦੀ, ਦੋ ਡੰਗ ਪਾਇਆਂ ਭੱਜੇ ਕੀੜੇ ਕੰਨ ਦੀ। ਮਿਹਦੇ ਨੂੰ ਹੈ ਮਾੜੀ ਜਿਹੜੀ ਚੀਜ਼ ਤਲੀ ਆ, ਹਾਜ਼ਮੇ ਨੂੰ ਚੰਗਾ ਕਣਕ ਦਾ ਦਲੀਆ। ਫੱਟ ਭਾਵੇਂ ਡੂੰਘਾ ਹੋਵੇ ਰਤ ਸਿੰਮਦੀ, ਕਰੇ ਨਾ ਡਿਟੋਲ ਰੀਸ ਕੌੜੀ ਨਿੰਮ ਦੀ। ਨਾਰੀਅਲ ਬੂਰਾ ਖਸਖਸ ਦੇਸੀ ਘਿਓ, ਹਿੱਕ ਤੋਂ ਰੇਸ਼ਾ ਨਾ ਕਹਿੰਦੇ ਪੱਟੇ ਤਾਂ ਕਿਉਂ। ਬੇਸਣ ਦਾ ਖਾਧਾ ਜੇ ਕੜਾਹ ਭੁੰਨ ਕੇ, ਬਾਜ ਸਾਫ਼ ਹੋ ਜੇ ਬੰਦਾ ਗਾਉਂਦਾ ਤੁੰਨ ਕੇ। ਕਾੜ੍ਹਨੀ ਦੇ ਦੁੱਧ ਨਾਲ ਗੁੜ ਦੀ ਡਲੀ, ਲਾਹ ਦੇ ਥਕੇਵਾਂ ਬੰਦਾ ਬਣ ਜੇ ਖਲੀ। ਚਾਰੇ ਲੂਣ ਤੁੰਮੇ 'ਚ ਰਲਾ ਕੇ ਖਾ ਲਈਏ, ਢਿੱਡ ਪੀੜ ਹੁੰਦੀ ਤੋਂ ਨਿਜਾਤ ਪਾ ਲਈਏ। ਭੁੱਖ ਜੇ ਨਾ ਲੱਗੇ ਪੇਟ ਦੀ ਬਿਮਾਰੀ ਆ, ਜੰਗ ਹਰੜ ਬੜੀ ਗੁਣਕਾਰੀ ਆ। ਮੂਸਲੀ ਦੇ ਨਾਲ ਨਾਲ ਸਾਲਮ ਪੰਜਾ, ਆਵੇ ਨਾ ਬੁਢਾਪਾ ਬੰਦਾ ਮੱਲੇ ਨਾ ਮੰਜਾ। ਰਿੰਡ ਦੇ ਪੱਤੇ ਨੂੰ ਪੀ ਲਈਏ ਨਿਚੋੜ ਕੇ, ਪੀਲੀਏ ਨੂੰ ਪਰ੍ਹਾਂ ਸੁੱਟੋ ਜੜ੍ਹੋਂ ਤੋੜ ਕੇ। ਇਹ ਸੀ ਦੇਸੀ ਨੁਸਖੇ ਤੁਹਾਡੇ ਲਈ ਚੁਣੇ ਮੈਂ, ਵੈਦ ਨਹੀਂਓ ਇਹ ਤਾਂ ਬਸ ਪੜ੍ਹੇ ਸੁਣੇ ਮੈਂ। ਕੱਢੇ ਜੋ ਸਿਆਣਿਆਂ ਨਿਚੋੜ ਦੱਸ ਤੇ, ਚੱਕੇ ਗੁਰਦਾਸ ਨਾ ਹਕੀਮੀ ਵੱਸ ਤੇ। ਬਹੁਤ ਵਧੀਆ ਗੁਰਦਾਸ ਸੰਧੂ ਜੀ ਵੱਲੋਂ ਲਿਖੇ ਗਏ ਨੇ, ਉਹਨਾਂ ਦੀ ਕਿਤਾਬ ਹੈ ਪੰਜਾਬੀਅਤ, ਤੇ ਸਾਰੇ ਪੜ੍ਹੋ ਜੀ। ਧੰਨਵਾਦ।